ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਆਪਣੇ ਕੀਮਤੀ ਸਮੇਂ ਨੂੰ ਤਿਆਗਦੇ ਹੋਏ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਕਿਉਂਕਿ ਜਿੰਨੀ ਦੇਰ ਤੱਕ ਹੁਕਮ ਨਹੀਂ, ਉਨੀ ਦੇਰ ਤੱਕ ਮਨੁੱਖ ਸਤ ਸੰਗਤ ਦੇ ਵਿੱਚ ਨਹੀਂ ਆ ਸਕਦਾ। ਤੇ ਜਿਨ੍ਹਾਂ ਦੇ ਉੱਤੇ ਕਿਰਪਾ ਹੋਇਆ ਕਰਦੀ ਹੈ, ਰਹਿਮਤ ਹੁੰਦੀ ਹੈ, ਉਹ ਨਾਮ ਵੀ ਜਪਦੇ ਹਨ, ਸਤ ਸੰਗਤ ਵਿੱਚ ਵੀ ਆਉਂਦੇ ਹਨ। ਤੇ ਪੁੰਨ ਦਾਨ ਜੋ ਬੀਜਦੇ ਸੋ ਧਰਮ ਰਾਏ ਕੈ ਜਾਈ, ਐਸੀ ਅਵਸਥਾ ਵੀ ਉਹਨਾਂ ਦੀ ਬਣੀ ਰਹਿੰਦੀ ਹੈ। ਤੇ ਜਿਹੜੇ ਦਰ ਦੇ ਉੱਤੇ ਨਹੀਂ ਆਉਂਦੇ, ਸਾਰੀ ਜ਼ਿੰਦਗੀ ਹੰਕਾਰ ਦੇ ਵਿੱਚ ਬਤੀਤ ਕਰ ਦਿੰਦੇ ਹਨ, ਉਹ ਇੱਥੇ ਵੀ ਚੋਟਾਂ ਖਾਂਦੇ ਹਨ ਤੇ ਅੱਗੇ ਵੀ ਚੋਟਾਂ ਖਾਂਦੇ ਹਨ। ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ 631 ਅਤੇ 32 ਅੰਗ ਤੇ ਬਖਸ਼ਿਸ਼ ਕਰਦੇ ਹਨ। ਸਤਿਗੁਰ ਜੀ ਨੇ ਜੀਵ ਨੂੰ ਸਮਝਾਉਣਾ ਕੀਤਾ ਹੈ, ਮਨ ਰੇ ਕੌਣ ਕੁਮਤ ਤੈ ਲੀਨੀ। ਐ ਮੇਰੇ ਮਨ, ਤੂੰ ਕਿਹੜੀ ਭੈੜੀ ਮੱਤ, ਓਛੀ ਮੱਤ ਲੈ ਲਈ ਹੈ? ਤੂੰ ਉਸ ਮਾਲਕ ਦੀ ਅਗਾਧ ਗਤੀ ਨੂੰ ਨਹੀਂ ਸਮਝਿਆ। ਇਸ ਸੰਸਾਰ ਵਿੱਚ ਆ ਕਰਕੇ ਆਪਣੀਆਂ ਮਨਮਾਨੀਆਂ ਕਰਦਾ ਰਿਹਾ, ਉਸ ਪਰਮਾਤਮਾ ਨੂੰ ਨਾ ਜਾਣਿਆ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰਾਈ ਇਸਤਰੀ, ਦਾਰਾ ਆਖਦੇ ਹਨ ਇਸਤਰੀ ਨੂੰ, ਪਰਾਈ ਇਸਤਰੀ, ਉਹਦੇ ਰਸ ਦੇ ਵਿੱਚ, ਨਿੰਦਿਆ ਦੇ ਰਸ ਦੇ ਵਿੱਚ ਹਰ ਸਮੇਂ ਮਸਤ ਰਹਿਣਾ ਹੈ, ਮਗਨ ਰਹਿਣਾ ਹੈ। ਉਸ ਪਰਮਾਤਮਾ ਦਾ, ਮਾਲਕ ਦਾ ਨਾਮ ਨਹੀਂ ਜਪਿਆ। ਰੱਬ ਵਾਲੇ ਪਾਸੇ, ਮਾਲਕ ਵਾਲੇ ਪਾਸੇ ਤੇਰਾ ਝੁਕਾਅ ਨਹੀਂ, ਤੇਰਾ ਮਨ ਨਹੀਂ ਕਰਦਾ, ਪਰ ਪਰਾਈ ਇਸਤਰੀ, ਪਰਾਈ ਨਿੰਦਿਆ, ਉਸ ਦੇ ਵਿੱਚ ਇੰਨਾ ਕੁ ਮਸਤ ਰਹਿਣਾ ਹੈ, ਮਗਨ ਰਹਿਣਾ ਹੈ ਕਿ ਗੁਰੂ ਦਾ ਹੁਕਮ ਭੁੱਲ ਗਿਆ ਤੈਨੂੰ, ਗੁਰੂ ਦੇ ਹੁਕਮ ਦੀ ਸਾਰ ਨਹੀਂ।
ਧਿਆਨ ਦੇਣਾ ਗੁਰਮੁਖ ਪਿਆਰਿਓ, ਜਿਹੜਾ ਨਿੰਦਾ ਕਰਨ ਵਾਲਾ ਹੈ ਨਾ, ਚੁਗਲੀ ਕਰਨ ਵਾਲਾ, ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹੜਾ ਨਿੰਦਾ ਕਰਨ ਵਾਲਾ ਹੈ ਨਾ, ਉਹ ਹਮੇਸ਼ਾ ਅੰਦਰ ਹੀ ਅੰਦਰ ਸੜਦਾ ਰਹਿੰਦਾ ਹੈ। ਉਹਨੂੰ ਕੋਈ ਨਾ ਕੋਈ ਐਸਾ ਇਨਸਾਨ ਚਾਹੀਦਾ ਹੈ ਜੀ ਜਿਹਦੇ ਸਾਹਮਣੇ ਉਹ ਨਿੰਦਾ ਕਰ ਸਕੇ ਕਿਸੇ ਦੀ। ਚੁਗਲ ਨਿੰਦਕ ਭੁੱਖੇ ਰੁਲ ਮੂਵੇ, ਫਿਰ ਐਸੀ ਅਵਸਥਾ ਬਣ ਜਾਂਦੀ ਹੈ। ਚੁਗਲੀ ਕਰਨ ਵਾਲਾ, ਨਿੰਦਾ ਕਰਨ ਵਾਲਾ, ਸਤਿਗੁਰ ਕਹਿੰਦੇ ਭੁੱਖੇ ਰੁਲ ਮੂਵੇ। ਉਹਨੂੰ ਇਸ ਦਾ ਰਸ ਬਣਿਆ ਹੁੰਦਾ ਹੈ, ਐਸਾ ਸਵਾਦ ਆਉਂਦਾ ਹੈ, ਜਿੰਨੀ ਦੇਰ ਤੱਕ ਉਹ ਕਿਸੇ ਦੀ ਨਿੰਦਾ ਨਾ ਕਰ ਲਵੇ, ਉਹਨੂੰ ਰੋਟੀ ਚੰਗੀ ਨਹੀਂ ਲੱਗਦੀ। ਇੱਕ ਸਭਾ ਦੇ ਵਿੱਚ ਬੈਠੇ ਆ, ਕਿਸੇ ਦੀ ਗੱਲ ਸੁਣ ਲਈ, ਉਹ ਭਾਵੇਂ ਕਿਤੇ ਵੀ ਬੈਠਾ ਹੋਵੇ, ਜਾਂ ਫੋਨ ਤੇ ਗੱਲ ਕਰੇਗਾ, ਜਾਂ ਉਹਦੇ ਘਰ ਜਾ ਕੇ ਆਏਗਾ, ਜਾਂ ਉਹਨੂੰ ਸੁਨੇਹਾ ਦੇਵੇਗਾ ਕਿ ਤੇਰੇ ਬਾਰੇ ਉੱਥੇ ਇਦਾਂ ਗੱਲਾਂ ਹੁੰਦੀਆਂ ਸਨ, ਭਾਵੇਂ ਗੱਲ ਦੀ ਸਮਝ ਵੀ ਨਾ ਹੋਵੇ, ਪਰ ਉਸਨੇ ਨਿੰਦਾ ਕਰਨੀ ਹੀ ਕਰਨੀ ਹੈ। ਕਿਸੇ ਦੂਜੇ ਦੇ ਘਰ ਦੇ ਵਿੱਚ ਪਵਾੜਾ ਪਾ ਕੇ, ਝਗੜਾ ਕਰਾ ਕੇ ਨਾ, ਉਹਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਨਿੰਦਾ ਹੈ। ਤੇ ਐਸੇ ਇਨਸਾਨ ਹਮੇਸ਼ਾ ਦੁਖੀ ਰਹਿੰਦੇ ਹਨ, ਕਿਉਂਕਿ ਜਦੋਂ ਅਗਲੇ ਨੂੰ ਪਤਾ ਲੱਗਦਾ ਹੈ ਕਿ ਮੇਰੀ ਝੂਠੀ ਨਿੰਦਾ ਕਰਦਾ ਹੈ, ਮੈਂ ਇਸ ਤਰ੍ਹਾਂ ਦਾ ਕੋਈ ਕਾਰਜ ਵੀ ਨਹੀਂ ਕੀਤਾ, ਫਿਰ ਉਹ ਚਾਰ ਬੰਦਿਆਂ ਦੇ ਹੋਰ ਉਹਦੀ ਗੱਲ ਕਰਦਾ ਹੈ ਕਿ ਉਹਦੀ ਗੱਲ ਨਾ ਸੁਣਿਓ, ਚੁਗਲ ਹੈ, ਨਿੰਦਕ ਹੈ, ਨਿੰਦਾ ਕਰਦਾ ਹੈ, ਝਗੜੇ ਪਵਾਉਂਦਾ ਹੈ। ਉਸ ਦੀ ਫਿਰ ਬੇਪੱਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਕੋਈ ਕਦਰ ਨਹੀਂ ਕਰਦਾ। ਸਤਿਗੁਰ ਬਖਸ਼ਿਸ਼ ਕਰਦੇ ਹਨ, ਰਾਮ ਭਗਤ ਨਹਿ ਕੀਨੀ, ਉਸ ਪ੍ਰਮਾਤਮਾ ਦੇ ਨਾਮ ਨੂੰ ਜਾਣਿਆ ਨਹੀਂ, ਪ੍ਰਮਾਤਮਾ ਦੇ ਨਾਮ ਵਾਲੇ ਪਾਸੇ ਆਇਆ ਨਹੀਂ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਤੇ ਐਸੇ ਮਨੁੱਖ ਵਿਕਾਰਾਂ ਤੋਂ ਖਲਾਸੀ ਦਾ ਰਸਤਾ ਨਹੀਂ ਲੱਭਿਆ, ਕਿਉਂਕਿ ਮਨੁੱਖ ਇੱਥੇ ਵਿਕਾਰਾਂ ਦੇ ਵਿੱਚ ਫਸਣ ਵਾਸਤੇ ਨਹੀਂ ਆਇਆ, ਨਾਮ ਜਪਣ ਵਾਸਤੇ ਆਇਆ ਹੈ, ਸਿਮਰਨ ਕਰਨ ਵਾਸਤੇ ਆਇਆ ਹੈ, ਜਿਸ ਦੇ ਨਾਲ ਆਪਣਾ ਜਨਮ ਮਰਨ ਖਤਮ ਕਰਕੇ ਸਦਾ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਭੇਦ ਹੋ ਜਾਵੇ। ਪਰ ਇੱਥੇ ਆ ਕੇ ਪ੍ਰਾਣੀ ਤੋਂ ਆਇਆ ਲਾਹਾ ਲੈਣ ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਆ ਕਰਕੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਿਆ, ਮਾਇਆ ਦੇ ਵਿੱਚ ਗਲਤਾਨ ਹੋ ਗਿਆ।
ਮੁਕਤ ਪੰਥ ਜਾਣਿਓ ਤੈ ਨਾਹਿ। ਵਿਕਾਰਾਂ ਤੋਂ ਖਲਾਸੀ ਦਾ ਜਿਹੜਾ ਰਸਤਾ ਹੈ, ਉਹ ਲੱਭਿਆ ਹੀ ਨਹੀਂ। ਧਨ ਜੋਰਨ ਕੋ ਧਾਇਆ। ਹਰ ਸਮੇਂ ਦੁਨਿਆਵੀ ਵਿਕਾਰੀ ਧਨ ਦੇ ਪਿੱਛੇ ਲੱਗਾ ਰਿਹਾ। ਧਨ ਜੋੜਨ ਦੇ ਪਿੱਛੇ ਐਸਾ ਲੱਗਿਆ ਕਿ ਉਸ ਮਾਲਕ ਨੂੰ ਭੁੱਲ ਗਿਆ, ਉਸ ਗੁਰੂ ਦਾ ਹੁਕਮ ਭੁੱਲ ਗਿਆ। ਪਰ ਉਹ ਇੱਕ ਗੱਲ ਭੁੱਲ ਗਿਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅਖੀਰਲੇ ਸਮੇਂ ਦੇ ਵਿੱਚ ਇਸ ਮਾਇਆ ਨੇ ਕਿਸੇ ਦਾ ਸਾਥ ਨਹੀਂ ਦਿੱਤਾ ਤੇ ਨਾ ਹੀ ਦੇਣਾ ਹੈ। ਵਿਕਾਰੀ ਨਾਸ਼ਵੰਤ ਕੋਈ ਵੀ ਚੀਜ਼ ਹੈ, ਕਦੇ ਮਨੁੱਖ ਦੇ ਨਾਲ ਨਹੀਂ ਜਾਂਦੀ ਤੇ ਨਾ ਹੀ ਕਦੇ ਸਾਥ ਨਿਭਾਉਂਦੀ ਹੈ। ਹੁਣ ਧਨ ਜੋੜਿਆ ਹੋਵੇ ਤੇ ਬੰਦਾ ਮੰਜੇ ਤੇ ਪਿਆ ਹੋਵੇ ਤੇ ਕਹਿ ਦਈਏ ਕਿ ਉਹ ਧਨ ਦੇ ਨਾਲ ਉਸਨੂੰ ਸੁੱਖ ਮਿਲ ਜਾਵੇਗਾ, ਤੇ ਨਹੀਂ ਪਿਆਰਿਓ। ਜੇ ਜਗੀਰਾਂ ਬਣਾਈਆਂ ਹਨ ਤੇ ਬੰਦਾ ਬਿਮਾਰ ਪਿਆ ਹੋਵੇ ਤੇ ਕਈ ਜਗੀਰਾਂ ਦੇ ਨਾਲ ਸੁੱਖ ਮਿਲ ਜਾਏਗਾ? ਨਹੀਂ। ਸੁੱਖ ਕੇਵਲ ਨਾਮ ਦੇ ਨਾਲ ਹੈ। ਵਿਕਾਰਾਂ ਤੋਂ ਖਲਾਸੀ ਵਾਸਤੇ ਨਾਮ ਜਪਿਆ ਜਾਵੇ ਤੇ ਉਸ ਦੇ ਨਾਲ ਸੁੱਖ ਹੈ, ਨਹੀਂ ਤੇ ਸੁੱਖ ਨਹੀਂ। ਮਨੁੱਖ ਧਨ ਜੋੜਨ ਵਾਸਤੇ ਤੇ ਲੱਗ ਗਿਆ, ਪਰ ਜਿਹੜਾ ਅਸਲ ਧਨ ਸੀ, ਨਾਮ ਦਾ ਧਨ, ਉਸ ਨੂੰ ਵਿਸਾਰ ਦਿੱਤਾ। ਬਿਰਥਾ ਆਪ ਬੰਧਾਇਆ, ਵਿਅਰਥ ਹੀ ਇਸ ਦੇ ਮੋਹ ਦੇ ਵਿੱਚ ਫਸਿਆ ਹੋਇਆ ਹੈ। ਹਰ ਸਮੇਂ ਉਹਦੇ ਵਿੱਚ ਗਲਤਾਨ ਰਹਿੰਦਾ ਹੈ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਗੁਰੂ ਦਾ ਨਾਮ ਲਿਆ, ਨਾ ਗੁਰੂ ਦੀ ਸ਼ਰਨ ਦੇ ਵਿੱਚ ਆਇਆ ਤੇ ਨਾ ਹੀ ਆਤਮਿਕ ਸੂਝ-ਬੂਝ ਦੀ ਭਾਲ ਕੀਤੀ, ਨਾ ਆਤਮਿਕ ਅਡੋਲਤਾ ਵਾਲਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਹੈ, ਉਸ ਬਾਰੇ ਭਾਲ ਕੀਤੀ। ਹਰ ਸਮੇਂ ਹੰਕਾਰ ਦੇ ਵਿੱਚ ਰਿਹਾ। ਘਟ ਹੀ ਮਾਹਿ ਨਿਰੰਜਨ ਤੇਰੇ, ਤੈ ਖੋਜਤ ਉਦਿਆਨਾ। ਆਪਣੇ ਅੰਦਰ ਝਾਤ ਮਾਰ ਕੇ ਦੇਖ, ਨਿਰਲੇਪ ਪਰਮਾਤਮਾ ਸਭ ਨੂੰ ਦਾਤਾਂ ਦੇਣ ਵਾਲਾ ਤੇਰੇ ਅੰਦਰ ਬੈਠਾ ਹੈ ਤੇ ਤੂੰ ਬਾਹਰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਹੈ, ਜੰਗਲਾਂ ਦੇ ਵਿੱਚ ਭਾਲ ਕਰਦਾ ਫਿਰਦਾ ਹੈ। ਹੁਣ ਘਰ ਦੇ ਵਿੱਚ ਮਾਂ-ਬਾਪ ਬੈਠੇ ਹੋਣ ਤੇ ਜਾ ਕਰਕੇ ਆਪਾਂ ਦੂਸਰਿਆਂ ਦੇ ਗੋਡੇ ਫੜਦੇ ਰਹੀਏ, ਤੇ ਗੁਰਮੁਖ ਪਿਆਰਿਓ, ਗੁਰੂ ਪਰਮਾਤਮਾ ਦੇ ਘਰ ਬੈਠਾ ਹੈ। ਉਹ ਪਰਮਾਤਮਾ ਹੈ ਜਿਹੜਾ ਇਸ ਸੰਸਾਰ ਦੇ ਵਿੱਚ ਆਪਾਂ ਨੂੰ ਲੈ ਕੇ ਆਇਆ।
ਭਾਵੇਂ ਮਾਲਕ ਦੇ ਹੁਕਮ ਨਾਲ ਆਇਆ, ਪਰ ਜਰੀਆ ਤੇ ਮਾਂ ਹੀ ਬਣੀ ਨਾ, ਪਾਲਣ ਪੋਸ਼ਣ ਵਾਸਤੇ ਤੇ ਪਿਤਾ ਹੀ ਬਣਿਆ ਨਾ, ਤੇ ਅਸਲ ਗੁਰੂ ਤੇ ਉਹੀ ਹੋਏ ਨਾ। ਰੱਬ ਤੋਂ ਪਹਿਲੇ ਮਾਂ-ਬਾਪ ਹਨ, ਪਰ ਉਹਨਾਂ ਨੂੰ ਛੱਡ ਕਰਕੇ ਤੇ ਖੋਜਤ ਤੁਧ ਆਨਾ, ਬਾਹਰ ਭਾਲ ਕਰਦਾ ਫਿਰਦਾ ਹੈ ਕਿ ਮੈਨੂੰ ਸੁੱਖ ਮਿਲ ਜਾਵੇ। ਸੁੱਖ ਤਾਂ ਤੇਰੇ ਆਪਣੇ ਘਰ ਦੇ ਵਿੱਚ ਹੈ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ, ਸੁੱਖ ਤੇ ਤੇਰੇ ਆਪਣੇ ਅੰਦਰ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਜਨਮ ਬਤੀਤ ਕਰ ਦਿੱਤੇ ਭਟਕ ਭਟਕ ਕੇ, ਪਰ ਉਸ ਪਰਮਾਤਮਾ ਦੇ ਨਾਮ ਦੀ ਸਾਰ ਨਹੀਂ ਜਾਣੀ। ਆਤਮਿਕ ਅਡੋਲਤਾ ਵਾਲਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ ਹੈ, ਐਸੀ ਮਤ ਨਹੀਂ ਲਈ। ਐਸੀ ਮਤ ਨਹੀਂ ਲਈ ਜਿਹਦੇ ਨਾਲ ਆਤਮਿਕ ਅਡੋਲਤਾ ਵਾਲਾ, ਸੂਝ-ਬੂਝ ਵਾਲਾ ਜੀਵਨ ਬਤੀਤ ਕਰ ਸਕੇ। ਸਾਰੀ ਜ਼ਿੰਦਗੀ ਕਈ ਜਨਮ ਭਟਕ ਭਟਕ ਕੇ ਬਤੀਤ ਕਰ ਲਏ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਐ ਨਾਨਕ, ਗੁਰੂ ਨੇ ਤੇ ਇੱਕੋ ਗੱਲ ਸਮਝਾਈ ਹੈ ਕਿ ਮਨੁੱਖਾ ਦੇਹੀ ਦੇ ਵਿੱਚ ਨਾਮ ਜਪ ਕੇ ਉਸ ਪਰਮਾਤਮਾ ਦੇ ਘਰ ਦਾ ਉੱਚਾ ਦਰਜਾ ਪ੍ਰਾਪਤ ਕੀਤਾ ਜਾ ਸਕਦਾ ਹੈ, ਕੇਵਲ ਇੱਕੋ ਗੁਰੂ ਦਾ ਨਾਮ ਜਪ ਕੇ, ਪਰਮਾਤਮਾ ਦਾ ਨਾਮ ਜਪ ਕੇ। ਇੱਕੋ ਗੱਲ ਸਮਝਾਈ ਹੈ ਕਿ ਮਾਲਕ ਦਾ ਦਰ ਜਿਹੜਾ ਕਿ ਉਸ ਦੇ ਦਰ ਦੇ ਉੱਤੇ ਜਾ ਕਰਕੇ ਸਿਮਰਨ ਕਰਕੇ, ਬੰਦਗੀ ਕਰਕੇ ਇੱਕ ਉੱਚਾ ਦਰਜਾ ਪ੍ਰਾਪਤ ਹੋ ਸਕਦਾ ਹੈ, ਜਿਸ ਦੇ ਨਾਲ ਉਸ ਨਿਰੰਕਾਰ ਦੇ ਦਰ ਦੇ ਉੱਤੇ ਦਰਗਾਹ ਦੇ ਵਿੱਚ ਆਪਾਂ ਸਿਰ ਚੁੱਕ ਕੇ ਜਾ ਸਕਦੇ ਹਾਂ। ਪਰ ਵਿਕਾਰਾਂ ਤੋਂ ਖਲਾਸੀ ਵਾਸਤੇ ਆਪਾਂ ਰਸਤਾ ਨਹੀਂ ਲੱਭਿਆ, ਨਾਮ ਵਾਲੇ ਪਾਸੇ ਆਪਾਂ ਨਹੀਂ ਆਏ, ਦਰਗਾਹ ਵਿੱਚ ਕੀ ਹੋਣਾ ਹੈ ਆਪਾਂ ਨੂੰ ਉਹ ਵੀ ਨਹੀਂ ਪਤਾ। ਤੇ ਪਤਾ ਕਿਸ ਦਾ ਹੈ? ਧਨ ਜੋਰਨ ਕੋ ਧਾਇਆ, ਬਿਰਥਾ ਆਪ ਬੰਧਾਇਆ। ਵਿਅਰਥ ਹੀ ਉਸ ਦੇ ਵਿੱਚ ਆਪਣੇ ਆਪ ਨੂੰ ਜਕੜ ਲਿਆ, ਧਨ ਕਮਾਉਣ ਦੇ ਪਿੱਛੇ ਲੱਗ ਗਿਆ, ਧੀਆਂ ਪੁੱਤਾਂ ਦੇ ਸੁੱਖਾਂ ਵਾਸਤੇ ਲੱਗ ਗਿਆ, ਪਰ ਆਪਣਾ ਰਸਤਾ ਸਾਫ਼ ਨਹੀਂ ਕੀਤਾ। ਤੇ ਜਦੋਂ ਐਸੇ ਮਨੁੱਖ ਦਰਗਾਹ ਦੇ ਵਿੱਚ ਜਾਂਦੇ ਹਨ, ਫਿਰ ਉਹਨਾਂ ਨੂੰ ਦਰਗਾਹ ਦੇ ਵਿੱਚ ਬੈਠਣ ਵੀ ਨਹੀਂ ਦਿੱਤਾ ਜਾਂਦਾ, ਕਿਉਂਕਿ ਨਾਮ ਨਹੀਂ ਜਪਿਆ, ਗੁਰੂ ਦੇ ਹੁਕਮ ਤੋਂ ਆਕੀ ਰਿਹਾ ਸਾਰੀ ਉਮਰ। ਪਿਤਾ ਦੇ ਹੁਕਮ ਤੇ ਕੋਈ ਨਾ ਚੱਲੇ ਤੇ ਪਿਤਾ ਬੇਦਖਲ ਕਰ ਦਿੰਦਾ ਹੈ ਨਾ। ਉਸੇ ਤਰ੍ਹਾਂ ਉਹ ਮਾਲਕ ਪਰਮਾਤਮਾ ਹੈ ਜਿਹੜਾ ਉਸ ਦੇ ਭਾਣੇ ਦੇ ਵਿੱਚ, ਹੁਕਮ ਦੇ ਵਿੱਚ ਨਹੀਂ ਚੱਲਦਾ, ਫਿਰ ਉਸ ਨੂੰ ਦਰਗਾਹ ਦੇ ਵਿੱਚ ਵੀ ਬੈਠਣ ਨਹੀਂ ਦਿੱਤਾ ਜਾਂਦਾ।
ਤੇ ਜਿਸ ਦੇ ਉੱਤੇ ਕਿਰਪਾ ਹੋ ਜਾਵੇ, ਬਖਸ਼ਿਸ਼ ਹੋ ਜਾਵੇ ਨਾ, ਫਿਰ ਉਸ ਨੂੰ ਮਾਤ ਲੋਕ ਵਿੱਚ ਹੀ ਸਮਝ ਆ ਜਾਂਦੀ ਹੈ। ਇਸ ਵਿਕਾਰੀ ਜੀਵਨ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਨਾਮ ਜਪ ਲੈਂਦੇ ਹਨ, ਸਮਾਂ ਕੱਢ ਲੈਂਦੇ ਹਨ। ਏਕ ਕਿਨਕਾ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਇੱਕ ਕਿਣਕੇ ਜਿੰਨਾ ਵੀ ਕਿਸੇ ਨੇ ਦਾਨ ਪੁੰਨ ਸੇਵਾ ਕਰ ਲਈ, ਸਿਮਰਨ ਕਰ ਲਿਆ ਨਾ, ਤੇ ਉਸ ਦਾ ਵੀ ਲਾਭ ਹੈ। ਤੇ ਜੇ ਆਪਾਂ ਕਹੀਏ ਕਿ ਅਸੀਂ ਤੇ ਹਰ ਮਹੀਨੇ ਹਰ ਸਾਲ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਪਰ ਉਹਨਾਂ ਦੇ ਨਾਲ ਗੁਰਮੁਖ ਪਿਆਰੇ ਪਾਰ ਉਤਾਰਾ ਨਹੀਂ। ਉਹ ਅਰਦਾਸ ਜ਼ਰੂਰੀ ਹੈ ਕਿ ਦਰ ਦੇ ਉੱਤੇ ਆ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਬਾਣੀ ਨੂੰ ਆਪਣੇ ਘਰ ਇਨਵਾਈਟ ਕਰਨਾ, ਬੁਲਾਉਣਾ, ਸਤਿਕਾਰ ਕਰਨਾ। ਪਰ ਜੇ ਆਪਾਂ ਕਹੀਏ ਉਸ ਦੇ ਨਾਲ ਸਾਡੇ ਪਾਪ ਕੱਟੇ ਗਏ, ਵਿਕਾਰਾਂ ਤੋਂ ਖਲਾਸੀ ਹੋ ਗਈ, ਤੇ ਨਹੀਂ। ਅੱਜ ਆਪਾਂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਹੋਵੇ ਨਾ, 3 ਦਿਨ ਪਾਠੀ ਸਿੰਘ ਪਾਠ ਕਰਕੇ ਚਲੇ ਜਾਂਦੇ ਹਨ, ਆਪਣੇ ਕੋਲ 10 ਮਿੰਟ ਵੀ ਸਮਾਂ ਨਹੀਂ ਮਿਲਦਾ ਕਿ ਆਪਾਂ ਬਾਣੀ ਸੁਣ ਲਈਏ। ਆਪਣੇ ਘਰ ਕੋਈ ਰਿਸ਼ਤੇਦਾਰ ਆਇਆ ਹੋਵੇ ਨਾ, ਤੇ ਉਸ ਦੇ ਕੋਲ ਕੋਈ ਨਾ ਕੋਈ ਬੈਠਾ।